ਸਤਨਾਮ ਸ੍ਰੀ ਵਾਇਗੁਰੂ ਜੀ ਗੁਰੂ ਦਾਦਰ ਦੇਵ ਜੀ ਦਾ ਜਨਮ 1469 1479 ਈਸਵੀ ਵਿੱਚ ਰਾਏ ਕੋਏ ਦੀ ਤਲਵੰਡੀ ਜ਼ਿਲ੍ਹਾ شیخوਪੁਰਾ ਵਿੱਚ ਹੋਇਆ ਇਸ ਜਗ੍ਹਾ ਨੂੰ ਅੱਜ ਅਸੀਂ ਨਨਕਾਣਾ ਸਾਹਿਬ ਜੋ ਕਿ ਪਾਕਿਸਤਾਨ ਵਿੱਚ ਹੈ ਦੇ ਨਾਮ ਨਾਲ ਜਾਣਦੇ ਹਾਂ ਉਹਨਾਂ ਦੇ ਪਿਤਾ ਮਜੀਦਾ ਕਾਲੂ ਜੀ ਮਾਤਾ ਕ੍ਰਿਪਤਾ ਜੀ ਤੇ ਵੱਡੀ ਭੈਣ ਬੀਬੇ ਲਾਲਕੀ ਸਨ ਉਹਨਾਂ ਦੇ ਪਿਤਾ ਮਜੀਦਾ ਕਾਲੂ ਜੀ ਪਿੰਡ ਦੇ ਹਾਕਮ ਰਾਏ ਬੁਲਾਰ ਪਾਸਪਟਵਾਰੀ ਸਨ ਗੁਰੂ ਜੀ ਜਦੋਂ 7 ਸਾਲਾ ਦੇ ਹੋਏ ਤਾਂ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਪਿੰਡ ਦੇ ਪੰਦੇ ਗੋਪਾਲ ਦਾਸ ਪਾਸ ਹਿਸਾਬ ਕਿਤਾਬ ਅਤੇ ਦੇਵ ਲਗਣੀ ਸਿੱਖਣ ਲਈ ਭੇਜਣਾ ਸ਼ੁਰੂ ਕੀਤਾ ਗੁਰੂ ਸਾਹਿਬ ਅਕਸਰ ਆਪਣੇ ਉਸਤਾਦ ਨਾਲ ਪਰਮਾਤਮਾ ਬਾਰੇ ਡੂੰਘੇ ਵਿਚਾਰਾ ਕਰਿਆ ਕਰਦੇ ਸਨ ਇੱਕ ਦਿਨ ਗੁਰੂ ਜੀ ਪੱਟੀ ਅੱਗੇ ਰੱਖ ਕੇ ਚੁੱਪ ਕਰਕੇ ਬੈਠੇ ਸਨ ਗੁਰੂ ਜੀ ਨੂੰ ਇਸ ਤਰ੍ਹਾਂ ਬੈਠੇ ਦੇਖ ਕੇ ਪੰਦੇ ਨੇ ਪੁੱਛਿਆ ਨਾਨਕ ਤੂੰ ਆਪਣਾ ਪਾਠ ਕਿਉਂ ਨਹੀਂ ਯਾਦ ਕਰਦਾ ਗੁਰੂ ਜੀ ਨੇ ਉੱਤਰ ਦਿੱਤਾ ਪੰਦਾ ਜੀ ਪਾਠ ਹੀ ਨਹੀਂ ਦੱਸਦਾ ਕਿ ਕਿਵੇਂ ਦੁਨੀਆ ਦੇ ਬੰਧਨਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ ਪੰਦੇ ਨੇ ਕਿਹਾ ਨਾਨਕ ਮੈਂ ਤਾਂ ਗਿਣਤੀ ਮਿਲਤੀ ਵਾਲੀ ਹੀ ਪੜਾਈ ਸਿੱਖੀ ਹੈ ਅਤੇ ਇਹ ਹੀ ਸਿਖਾਉਂਦਾ ਆ ਰਿਹਾ ਹਾਂ ਜੇ ਤੈਨੂੰ ਦੁਨੀਆਂ ਦੇ ਬੰਧਨਾਂ ਤੋਂ ਛੁਟਕਾਰਾ ਪਾਉਣ ਵਾਲੀ ਪੜਾਈ ਆਉਂਦੀ ਹੈ ਤਾਉ ਮੈਨੂੰ ਦੱਸ ਗੁਰੂ ਜੀ ਨੇ ਉੱਤਰ ਦਿੱਤਾ ਪੰਡਾ ਜੀ ਇਸ ਕਲਮ ਅਤੇ ਸਿਆਹੀ ਨਾਲ ਇਸ ਪੱਟੀ ਉੱਪਰ ਲਿਖਣਾ ਅਤੇ ਪੜਨਾ ਸੰਸਾਰਿਕ ਕਰਿਆ ਹੈ ਬੰਦਨਾ ਵਿੱਚ ਫਸੇ ਹੋਏ ਜੀਵ ਦੇ ਮਨ ਵਿੱਚ ਵਿਕਾਰ ਪੈਦਾ ਹੁੰਦੇ ਹਨ ਸੱਚੀ ਵਿਖਾਈ ਪੜਾਈ ਨਾਲ ਇਸ ਦੁਨੀਆ ਦੇ ਬੰਦਨਾ ਤੋਂ ਮੋੜ ਟੁੱਟਦਾ ਹੈ ਅਤੇ ਮਨ ਵਿਕਾਰਾਂ ਤੋਂ ਛੁੱਟਦਾ ਹੈ ਮਨ ਦੇ ਨਿਰਮਲ ਹੋ ਉਪਰੰਤ ਇਸ ਵਿੱਚ ਸ਼ੁਭ ਵਿਚਾਰ ਉਪਜਦੇ ਹਨ ਉਹ ਸੱਚੀ ਪੜਾਈ ਇਸ ਦੁਨੀਆ ਨੂੰ ਪੈਦਾ ਕਰਨ ਵਾਲੇ ਅਤੇ ਇਸ ਦੀ ਦੇਖਭਾਲ ਕਰਨ ਵਾਲੇ ਦੀ ਉਸਤਤਵ ਕਰਦੀ ਹੈ ਉਸਦੇ ਗੁਰੂ ਗਉਂਦਾਲ ਤਦ ਮਨ ਸੁਖੀ ਹੁੰਦਾ ਹੈ ਅਤੇ ਮਨ ਵਿੱਚੋਂ ਜਨਮ ਮਰਨ ਦਾ ਡਰ ਸਦਾ ਲਈ ਦੂਰ ਹੋ ਜਾਂਦਾ ਹੈ। ਪਾਉਂਦੇ ਨੇ ਕਿਹਾ, "ਹੇ ਨਾਨਕ, ਜੋ ਕੁਝ ਮੈਨੂੰ ਆਉਂਦਾ ਸੀ, ਉਹ ਮੈਂ ਤੈਨੂੰ ਦੱਸ ਦਿੰਦਾ। ਇਹ ਸੱਚੀ ਪੜਾਈ ਮੈਨੂੰ ਨਹੀਂ ਆਉਂਦੀ। ਮੈਂ ਇਹ ਨਹੀਂ ਪੜਾ ਸਕਦਾ।" ਇਸ ਤਰ੍ਹਾਂ ਸਮਾਂ ਬੀਤਦਾ ਗਿਆ। ਗੁਰੂ ਜੀ ਹੁਣ 13 ਸਾਲਾਂ ਦੇ ਹੋ ਗਏ ਸਨ। ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਫਾਰਸੀ ਸਿੱਖਣ ਲਈ ਮੌਲਵੀ ਉਤਮਦੀਨ ਪਾਸੇ ਜਨਾ ਆਰੰਭ ਕੀਤਾ। ایک دن گرو جی نے مولوی نو پوچھیا اینا الگ بیاد اکھران دے کی عرد خان مولوی پاسو اس طرح دا سوال پہلا کدے کسے پوچھیا نہیں سی اس نو کوئی اتر نہ سجیا تا اس نے کہا نانک تو ہی دس اینا تے کی عرد گرو جی نے مولوی نو الف تو اے تک دے سارے اکھران دے عرد ਪਰਮਾਤਮਾ ਦੀ ਵਸਤਵ ਵਿੱਚ ਸਮਾਧਿਤ ਤੇ ਗੁਰੂ ਜੀ ਪਾਸੋਂ ਅਖਰਾਂ ਦੇ ਅਰਥ ਸੁਣ ਕੇ ਮੌਲਵੀ ਨੇ ਸਮਝ ਲਿਆ ਇਹ ਵਿਚਾਰ ਕੀਤਾ ਜਾਵੇ ਤਾਂ ਇਹ ਦੁਨਿਆਵੀ ਪੜਾਈ ਪਰਮਾਤਮਾ ਦੀਆਂ ਸਿੱਖਿਆ ਹਨ ਸਿੱਖਿਆ ਦਾ ਵਿਚਾਰਨਾ ਹੀ ਸੱਚੀ ਪੜਾਈ ਹੈ ਗੁਰੂ ਸਾਹਿਬ ਨੇ ਮੋਢਲੇ ਜੀਵਨ ਤੋਂ ਅਸੀਂ ਸਮਝਿਆ ਕਿ ਗੁਰੂ ਸਾਹਿਬ ਜਿੱਥੇ ਦੁਨਿਆਵੀ ਪੜਾਈ ਤੇ ਜ਼ੋਰ ਦਿੰਦੇ ਸਨ ਉੱਥੇ ਹੀ ਅਧਿਆਤਮਕ ਪੜਾਈ ਨੂੰ ਵੀ ਪੂਰਾ ਸਮਾਂ ਦਿੰਦੇ ਸਨ ਜੇ ਅਸੀਂ ਵੀ ਅਜੇ ਅੱਛੇ ਸਮਾਜ ਦੀ ਸਿਰਜਣਾ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਵੀ ਆਪਣੇ ਬੱਚਿਆਂ ਨੂੰ ਜਿੱਥੇ ਉਹ ਝਕੋਟੀ ਦੀ ਸੰਸਾਰਿਕ ਪੜਾਈ ਦੀ ਵਾਲੀ ਹੈ ਉਸ ਦੇ ਨਾਲ-ਨਾਲ ਆਪਤੇ ਆਪਣੇ ਪਰਿਵਾਰ ਨੂੰ ਗੁਰੂ ਇਤਿਹਾਸ ਅਤੇ ਗੁਰਬਾਣੀ ਦੇ ਨਾਲ ਜੋੜ ਕੇ ਰੱਖਣਾ ਹੈ ਤਾਂ ਕਿ ਅਸੀਂ ਸਮਝ ਸਕੀਏ ਕਿ ਗੁਰੂ ਆਸੇ ਅਨੁਸਾਰ ਜੀਵਨ ਯੋਗਤ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ